ਪਾਣੀ ਵਾਲਾ ਨਹਿਰ ਵਾਲਾ ਜੀ। 2.5 ਕਿਲੋਮੀਟਰ ਪਾਣੀ ਭਰਨ ਵਾਲੀ ਜੀ ਤੇ 2.5 ਕਿਲੋਮੀਟਰ ਜਿਹੜੀ ਲੋਕਾਂ ਨੂੰ ਡਿਸਟ੍ਰੀਬਿਊਟ ਦੇਵਾਂਗੇ, ਸਹੀ ਬੈਨੀਫਿਟ ਦੇਵਾਂਗੇ ਉਹਨਾਂ ਨੂੰ 20 ਫਰਵਰੀ ਨੂੰ, ਕਿਉਂਕਿ ਇਹਨਾਂ ਨਹਿਰੀ ਵਿਭਾਗ ਨੇ ਬੰਦੀ ਕਰ ਰੱਖੀ ਹੈ ਕਿ ਪਾਣੀ ਘੱਟ ਹੈ, ਪਰ ਟੈਂਕੀ ਤਿਆਰ ਹੈ ਸਾਡੀ। ਅੱਜ ਜੇ ਪਾਣੀ ਨਹਿਰ ਵਾਲੇ ਚਲਾ ਦੇਣ ਤਾਂ ਅੱਜ ਕੱਲ੍ਹ ਹੀ 15 ਮਿੰਟ
ਕਹਿ ਦਿੰਦੇ ਆਪਾਂ
ਜੇ ਇੱਕ ਚੱਲ ਜੂਗਾ ਤਾਂ ਫਿਰ ਤਾਂ ਮੈਮ ਘੰਟੇ ਬਾਅਦ ਹੀ ਬੈਨੀਫਿਟ ਦੇਣ ਲੱਗ ਪਾਂਗੇ ਤੇ 24 ਤੱਕ ਬੰਦੀ ਉਹਨਾਂ ਦੀ। ਪਰ ਇਹ ਲਈ ਵੀ ਜਿਹੜੇ ਹੁਣ ਵਾਰਡ ਨੰਬਰ 8 ਸਾਰਾ ਅਸੀਂ ਮਤਲਬ 100% ਬਗੈਰ ਮੋਟਰ ਦੇ ਪਾਣੀ ਚੱਲੂਗਾ, 100%।
ਬਹੁਤ ਮੁਬਾਰਕ।
100% ਜੀ, ਤੁਹਾਡੇ ਕਰਕੇ ਮੈਮ ਜੀ, ਤੁਹਾਨੂੰ ਮੁਬਾਰਕ ਹੈ ਜੀ।
Thank you. ਯਾਰ ਕਾਫੀ ਦੂਰ ਹੋਣਗੇ।
ਮੰਤਰੀ ਸਾਹਿਬ, ਕਾਫੀ ਲੰਮੇ ਸਮੇਂ ਤੋਂ ਇਸ ਮੁਹੱਲੇ ਨੂੰ ਜਿਹੜਾ ਵੀ ਪੀਣ ਵਾਲੇ ਪਾਣੀ ਦੀ ਦਿੱਕਤ ਆ ਰਹੀ ਸੀ, ਹੁਣ ਜਿਹੜੀ ਇੱਕ ਕਿੰਨੇ ਲਾਗਤ ਨਾਲ ਇਹ ਟੈਂਕੀ ਤਿਆਰ ਹੋ ਗਈ ਹੈ, ਕਿਸ ਤਰ੍ਹਾਂ ਲਾਭ ਹੋਊਗੀ ਪਿੰਡ ਨੂੰ?
ਦੇਖੋ, ਇਹ ਮਹੱਲਾ ਮੈਨੂੰ ਲੱਗਦਾ 25-30 ਸਾਲ ਮੇਰੇ ਤੋਂ ਪਹਿਲਾਂ ਹੀ ਜੋ ਸਾਡੇ ਵਰਕਰ ਉਹਨਾਂ ਨੇ ਵੀ ਦੱਸਿਆ ਕਿ 30 ਸਾਲ ਤੋਂ ਵੀ ਉੱਤੇ ਹੋ ਗਏ ਸੀਗੇ, ਇੱਥੇ ਪਾਣੀ ਨਹੀਂ। ਇਹ ਸਾਰੀ ਸਾਡੇ ਗਰੀਬ ਪਰਿਵਾਰ, ਗਰੀਬ ਭਾਈਚਾਰਾ ਰਹਿੰਦਾ ਹੈ ਤੇ ਪੀਣ ਵਾਲਾ ਪਾਣੀ ਨਹੀਂ ਸੀ ਇੱਥੇ ਆਉਂਦਾ। ਸੋ ਅਸੀਂ ਜਿਹੜੀ ਹੈ ਇਹ ਪੰਜਾਬ ਸਰਕਾਰ ਨੇ ਇੱਥੇ 4.5 ਕਰੋੜ ਤੋਂ ਉੱਪਰ ਦੀ ਲਾਗਤ ਦੇ ਨਾਲ ਇਹ ਟੈਂਕੀ ਜਿਹੜੀ ਪਿਛਲੇ ਸਾਲ ਤੋਂ ਸ਼ੁਰੂ ਕਰਕੇ ਹੁਣ ਇਹ ਕੰਪਲੀਟ ਕਰ ਦਿੱਤੀ ਹੈ ਔਰ ਇਹਦਾ ਪਾਣੀ ਜਿਹੜਾ ਹੁਣ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ, ਘਰ ਘਰ ਤੱਕ ਪਾਣੀ ਪਹੁੰਚੇਗਾ ਔਰ ਜੋ ਤਰਸਦੇ ਸੀ ਸਾਡੇ ਪਰਿਵਾਰ ਪਾਣੀ ਨੂੰ, ਉਹ ਸਾਰੀ ਜਿਹੜੀ ਉਹਨਾਂ ਦੀ ਤਰਸਯੋਗ ਹਾਲਤ ਹੈ ਉਹ ਠੀਕ ਕਰ ਦਿੱਤੀ ਗਈ ਹੈ।
ਕਿੰਨੇ ਕੁ ਲੋਕ ਜਿਹੜੇ ਹੈਗੇ ਜਿਨ੍ਹਾਂ ਨੇ ਇਸ ਏਰੀਏ ਦੇ ਵਿੱਚ ਲਾਭ ਮਿਲੂਗਾ ਇਹਨਾਂ ਨੂੰ?
ਦੇਖੋ, ਮੈਨੂੰ ਲੱਗਦਾ ਆਬਾਦੀ ਹੈ
350
8 ਤੇ 9 ਤੇ 5000 ਫੈਮਿਲੀਜ਼ ਬਣ ਜਾਣ।
5000 ਪਰਿਵਾਰ, 5000 ਪਰਿਵਾਰ ਤੇ ਦੋ ਵਾਰਡ, ਤਿੰਨ, ਤਕਰੀਬਨ ਤਿੰਨ ਵਾਰਡ ਇਹਦੇ ਚ ਅਸੀਂ ਕਵਰ ਕੀਤੇ ਆ।
ਹਾਂਜੀ, 5000 ਪਰਿਵਾਰ।
ਦੂਜੇ ਪਾਸੇ ਜਿਹੜੇ ਕਿ ਹੁਣ ਸੀਵਰੇਜ ਦੀ ਵੀ ਮੰਗ ਰੱਖੀ ਹੈਗੀ ਹੈ, ਸੀਵਰੇਜ ਦੀ ਵੀ ਕਾਫੀ ਸਮੱਸਿਆ ਦੱਸ ਰਹੇ ਹੈਗੇ ਆ, ਸੀਵਰੇਜ ਦਾ ਵੀ ਕੋਈ ਹੱਲ ਕਰਦੇ ਇਸ ਤਰ੍ਹਾਂ?
ਦੇਖੋ, ਸੀਵਰੇਜ ਵੈਸੇ ਤਾਂ ਇੱਥੇ ਪਿਆ ਹੋਇਆ ਵੀ ਹੈ, ਪਰ ਹੁਣ ਹੋਰ ਭੈਣਾਂ ਆ ਗਈਆਂ ਵੀ ਸਾਡਾ ਏਰੀਆ ਰਹਿੰਦਾ, ਸੋ ਉਹ ਵੀ ਮੇਰੇ ਨਾਲ ਐਕਸੀਅਨ ਸਾਹਿਬ ਵੀ ਖੜੇ ਆ, ਡਿਪਾਰਟਮੈਂਟ ਦੇ ਐਸਡੀਓ ਸਾਹਿਬ ਵੀ, ਸੋ ਉਹ ਵੀ ਅਸੀਂ ਵਿੱਚ ਕਵਰ ਕਰਕੇ ਉਹਦਾ ਵੀ ਕਰਵਾ ਦੇਵਾਂਗੇ। ਕੋਈ ਵੀ ਹਿੱਸਾ ਜਿਹੜਾ ਮਲੋਟ ਦਾ ਬੁਨਿਆਦੀ ਸਹੂਲਤ ਤੋਂ ਵਾਂਝਾ ਨਹੀਂ ਰਹਿਣ ਦੇਵਾਂਗੇ।
ਕਿਸ ਤਰ੍ਹਾਂ ਪੰਜਾਬ ਸਰਕਾਰ ਦਾ ਤੇ ਮੈਡਮ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦਾ ਧੰਨਵਾਦ?
ਮੇਰਾ ਨਾਮ ਗੁਰਅਵਤਾਰ ਸਿੰਘ ਹੈ ਜੀ, ਮੈਂ ਵਾਰਡ ਇੰਚਾਰਜ ਹਾਂ ਜੀ। ਜਿਹੜਾ ਇਹ 8, 9 ਤੇ 10 ਵਾਰਡ ਦਾ ਪਾਣੀ ਹੈ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਜੀ। ਖੇਤਾਂ ਤੱਕ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਪਾਣੀ ਪਹੁੰਚਾਇਆ। ਔਰ ਸਭ ਤੋਂ ਵੱਡੀ ਗੱਲ ਸਾਡੀ ਭੈਣ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦਾ, ਜਿਹੜਾ ਕਿ ਇਹ ਬਹੁਤ ਸਾਲਾਂ ਤੋਂ ਇੱਥੇ ਟਿੱਬੇ ਸੀਗੇ ਤੇ ਟਿੱਬਿਆਂ ਦੇ ਉੱਤੇ ਪਾਣੀ ਚੜਾਇਆ। ਤੇ ਸਾਨੂੰ ਤਾਂ ਇਹ, ਅਸੀਂ ਤਾਂ ਇਹ ਅਹਿਸਾਨ ਸਾਰੀ ਉਮਰ ਨਹੀਂ ਭੁੱਲ ਸਕਦੇ, ਸਾਰੀ ਉਮਰ ਹੀ ਦੇ ਨਹੀਂ ਦੇ ਸਕਦੇ ਮੰਤਰੀ ਸਾਹਿਬ ਦਾ। ਤੇ ਪਾਣੀ ਦੇ ਬਿਨਾਂ ਤਾਂ ਕੁਝ ਵੀ ਨਹੀਂ ਹੈ ਜੀ, ਜੋ ਕੁਛ ਹੈ ਸਭ ਪਾਣੀ ਦੇ ਨਾਲ ਹੀ ਹੈ। ਤੇ ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਅੱਜ ਪੂਰੇ ਵਾਰਡ ਦੇ ਵਿੱਚ, ਤਿੰਨ ਵਾਰਡਾਂ ਦੇ ਵਿੱਚ ਪਾਣੀ ਦੀ ਅੱਜ ਸਮੱਸਿਆ ਬਿਲਕੁਲ ਖਤਮ ਹੋ ਗਈ।
ਸਤਿ ਸ਼੍ਰੀ ਅਕਾਲ ਜੀ, ਮਲੋਟ ਦੇ ਗੁਪਤਾ ਇਲੈਕਟ੍ਰੋਨਿਕਸ ਤੇ ਖਾਸ ਆਫਰ ਸ਼ੁਰੂ ਹੋ ਗਈਆਂ ਹਨ। ਆਓ ਜਾਣਦੇ ਹਾਂ ਕੀ ਆਫਰਸ ਆ।
ਹਾਂਜੀ ਦੋਸਤੋ, ਸਿਰਫ 101 ਰੁਪਏ ਦੇ ਕੇ ਤੁਸੀਂ ਕੋਈ ਵੀ ਵਾਸ਼ਿੰਗ ਮਸ਼ੀਨ ਲਿਜਾ ਸਕਦੇ ਹੋ। 101 ਰੁਪਏ ਦੇ ਕੇ ਕੋਈ ਵੀ ਬ੍ਰਾਂਡ ਦੀ ਤੁਸੀਂ LED ਲਿਜਾ ਸਕਦੇ ਹੋ। 101 ਰੁਪਏ ਦੇ ਕੇ ਕੋਈ ਵੀ ਮੋਬਾਈਲ ਤੁਸੀਂ ਖਰੀਦ ਸਕਦੇ ਹੋ। ਜੇ ਖਾਸ ਜਿਹੜੀ ਆਫਰ ਹੈ, ਵਾਸ਼ਿੰਗ ਮਸ਼ੀਨ ਤੇ 890 ਰੁਪਏ EMI ਬਣ ਜਾਏਗੀ। ਜੇ ਆਪਾਂ LED ਦੀ ਗੱਲ ਕਰੀਏ ਤਾਂ 1000 ਰੁਪਏ EMI ਬਣ ਜਾਂਦੀ ਹੈ। ਜੇ ਮੋਬਾਈਲ ਦੀ ਗੱਲ ਕਰੀਏ ਤਾਂ 1500 ਤੋਂ ਲੈ ਕੇ 2000 ਰੁਪਏ ਮੰਥਲੀ EMI ਬਣ ਜਾਂਦੀ ਹੈ। ਤਾਂ ਪਤਾ ਨੋਟ ਕਰ ਲਓ, ਗੁਪਤਾ ਇਲੈਕਟ੍ਰੋਨਿਕਸ, ਬਿਰਲਾ ਰੋਡ, ਬਾਬਾ ਖੇਤਰਪਾਲ ਮੰਦਿਰ ਦੇ ਬਿਲਕੁਲ ਬੈਕ ਸਾਈਡ। ਸਕਰੀਨ ਤੇ ਸਾਡੇ ਨੰਬਰ ਆ ਰਹੇ ਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।